Punjab ਪੁਲਿਸ ਨੇ ਅੱਜ ਇੱਕ ਬਹੁਤ ਵੱਡਾ ਟੈਰਰ ਮੋਡਿਊਲ, ਜਿਹੜਾ ਆਈਐਸਆਈ ਬੈਕਡ ਸੀਗਾ, ਬਸਟ ਕੀਤਾ ਹੈ with the arrest of three persons, ਜਿਸ ਦਾ ਮੇਨ ਪਰਪੈਟਰੇਟਰ ਲਖਬੀਰ ਸਿੰਘ ਲੰਡਾ ਬਾਹਰੋਂ ਉਸ ਨੂੰ ਕੰਟਰੋਲ ਕਰ ਰਿਹਾ ਸੀ ਤੇ ਹਰਵਿੰਦਰ ਰਿੰਦਾ, ਜਿਹੜਾ ਪਾਕਿਸਤਾਨ ਬੇਸਡ ਟੈਰਰਿਸਟ ਹੈਗਾ, ਅ, ਤਾਰਾਂ ਉਸ ਦੇ ਨਾਲ ਜੁੜਿਆ ਸੀ। ਅਸੀਂ ਨਛੱਤਰ ਸਿੰਘ ਨੂੰ ਅਰੈਸਟ ਕੀਤਾ ਹੈ along with one point five kilograms R D X I E D, two pistols and two associates. Investigations ਤੋਂ ਪਤਾ ਲੱਗਿਆ ਹੈ ਕਿ ਜਿਹੜੀ ਹਰਿਆਣਾ ਪੁਲਿਸ ਨੇ ਚਾਰ ਅਗਸਤ ਨੂੰ ਅ, ਕੁਰੂਕਸ਼ੇਤਰਾ ਦੇ ਵਿੱਚ ਸ਼ਾਹਾਬਾਦ ਏਰੀਆ 'ਚ ਆਈਈਡੀ ਰਿਕਵਰ ਕੀਤੀ ਸੀ, ਉਸ ਦੇ ਵਿੱਚ ਨਛੱਤਰ ਸਿੰਘ ਦਾ ਇੰਪੋਰਟੈਂਟ ਰੋਲ ਸੀ ਤੇ ਉਹ ਹਰਿਆਣਾ ਪੁਲਿਸ ਦੀ ਐਸਟੀਐਫ ਨੂੰ ਵਾਂਟਡ ਸੀਗਾ। ਅ, ਇਹ- ਇਸ ਨੂੰ ਇੱਕ ਸਾਇੰਟੀਫਿਕ ਤਰੀਕੇ ਤੋਂ ਇਨਵੈਸਟੀਗੇਟ ਕਰਕੇ Punjab ਪੁਲਿਸ ਨੇ ਇਹ ਮੋਡਿਊਲ ਬਸਟ ਕੀਤਾ ਹੈ। ਇਸ ਦੇ ਤਕਰੀਬਨ ਪੱਚੀ ਦੇ ਕਰੀਬ ਜਿਹੜੇ ਆਪਰੇਟਿਵ ਸੀਗੇ, ਉਹਨਾਂ ਉਹਨਾਂ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ। ਸੋ ਇੱਕ ਮੇਜਰ ਟੈਰਰ ਨੈਟਵਰਕ ਅੱਜ ਧਵਸਤ ਕੀਤਾ ਗਿਆ ਹੈ। ਚੀਫ ਮਿਨਿਸਟਰ ਭਗਵੰਤ ਮਾਨ ਦੇ ਆਰਡਰਾਂ ਤੇ Punjab ਪੁਲਿਸ ਸਟੇਟ ਨੂੰ ਡਰੱਗਸ ਫ੍ਰੀ ਤੇ ਕ੍ਰਾਈਮ ਫ੍ਰੀ ਬਣਾਉਣ ਦੇ ਉਪਰਾਲੇ ਦੇ ਵਿੱਚ ਲੱਗੀ ਹੈਗੀ। ਇੱਕ ਮੇਜਰ ਸਫਲਤਾ ਹੈ ਜਿਸ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ।